ਥਾਪੀ ਨਾ ਮਰਵਾਇਆ ਕਰੋ, ਫੁੜਕ ਫੁੜਕ ਉੱਠਦੇ ਆ ਰਾਤ ਨੂੰ ਉਹ।
ਗੇੜਾ ਆਪਾਂ ਇੱਕ ਹੋਰ ਵੀ ਲਾਉਣਾ ਮੁੰਡਿਆਂ ਲਈ।
ਹਾਂਜੀ ਹਾਂਜੀ, ਬੋਲਦੇ ਜੀ ਮਾੜਾ ਜਿਹਾ।
ਇੱਕ ਸਾਰਿਆਂ ਨੂੰ ਬੇਨਤੀ ਹੈ, ਤੁਹਾਨੂੰ ਪਤਾ ਮੁੰਡੇ ਕਬੱਡੀ ਖੇਡਦੇ ਆ ਤੇ ਇਹਨਾਂ ਦੇ ਸੱਟਾਂ ਫੇਟਾਂ ਲੱਗਦੀਆਂ ਅਕਸਰ, ਤੇ ਕਬੱਡੀ ਵਾਲੇ ਬਾਈ ਕੋਈ ਬਾਹਲੇ ਅਮੀਰ ਪਰਿਵਾਰਾਂ ਚੋਂ ਨਹੀਂ ਹੁੰਦੇ, ਬਹੁਤ ਹੀ ਨਾਰਮਲ ਪਰਿਵਾਰਾਂ ਚੋਂ ਉੱਠ ਕੇ ਬਹੁਤ ਕੁਝ ਝੱਲਣਾ ਪੈਂਦਾ ਹੈ। ਬੰਦਾ ਤਕੜਾ ਹੋ ਜਾਂਦਾ ਹੈ, ਤਕੜਾ ਹੋ ਕੇ ਜਦੋਂ ਸੱਟ ਲੱਗ ਜਾਂਦੀ ਹੈ ਫਿਰ ਜਿਵੇਂ ਕਹਿੰਦੇ ਹੁੰਦੇ ਨਾ ਵੀ ਅਖੀਰਲੀ ਪੌੜੀ ਤੋਂ ਡਿੱਗ ਕੇ ਥੱਲੇ ਡਿੱਗਣ ਵਾਲਾ ਕੰਮ ਹੀ ਹੋ ਜਾਂਦਾ ਮੇਰੇ ਵੀਰੋ। ਸੋ ਯੂਨਾਈਟਿਡ ਕਬੱਡੀ ਫੈਡਰੇਸ਼ਨ ਨੇ ਇੱਕ ਮਸ਼ਵਰਾ ਕੀਤਾ ਪਿਛਲੇ ਦਿਨਾਂ ਦੇ ਵਿੱਚ ਵੀ ਜਿੰਨੇ ਵੀ ਆਪਣੇ ਇੱਥੇ ਮੁੰਡੇ ਖੇਡਣ ਆਏ ਆ, ਜਿਹੜੇ ਮੁੰਡੇ ਇੰਜਰਡ ਹੋਏ ਆ, ਜਿਨ੍ਹਾਂ ਨੂੰ ਦੋ ਤਿੰਨ ਮੁੰਡਿਆਂ ਨੂੰ ਇੰਡੀਆ ਵੀ ਬੈਕ ਜਾਣਾ ਪਿਆ, ਤੇ ਦੋ ਤਿੰਨ ਮੁੰਡੇ ਆਪਣੇ ਇੰਡੀਆ ਜਿਹੜੇ ਬੈੱਡ ਤੇ ਹੀ ਪਏ ਆ, ਸਾਮੀ ਖੀਰਾਂ ਵਾਲੀ ਦਾ ਔਰ ਇੱਕ ਮੁੰਡਾ ਹੋਰ ਆ, ਵੀ ਆਪਾਂ ਸਾਰੇ ਟੂਰਨਾਮੈਂਟਾਂ ਤੇ ਮਾਇਆ ਇਕੱਤਰ ਕਰਿਆ ਕਰਾਂਗੇ, ਐਂਡ ਤੇ ਸਾਰਿਆਂ ਨੂੰ ਵੰਡ ਕੇ ਮਾਇਆ ਜਿਹੜੀ ਉਹ ਤੁਹਾਡੀ ਤੁਹਾਡਾ ਦਸਵੰਧ ਆ ਜਿਹੜਾ ਉਹ ਯੂਨਾਈਟਿਡ ਕਬੱਡੀ ਫੈਡਰੇਸ਼ਨ ਉਹ ਮੇਰੇ ਵੀਰੋ ਭੇਜੂਗੀ। ਸੋ ਮੈਂ ਬੇਨਤੀ ਕਰਦਾ ਫੈਡਰੇਸ਼ਨ ਨੂੰ, ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਆ, ਕੋਈ ਪੰਜ ਦਿਓ ਕੋਈ ਦਸ ਦਿਓ, ਜਿਹਦੀ ਜਿੰਨੀ ਜਿੰਨੀ ਹੈਸੀਅਤ ਆ, ਜਿਹਦੀ ਜਿੰਨੀ ਜਿੰਨੀ ਪਹੁੰਚ ਆ। ਸੋ ਅਸੀਂ ਗੇੜਾ ਲਾ ਰਹੇ ਆ ਉਹਨਾਂ ਪਲੇਅਰਾਂ ਲਈ ਜਿਹਨੇ ਪਲੇਅਰ ਇੰਜਰਡ ਹੋਏ ਆ, ਬਾਅਦ ਚੋਂ ਆਪਾਂ ਉਹਨਾਂ ਨੂੰ ਪੈਸੇ ਭੇਜਣੇ ਆ। ਸੋ ਰਿਕੁਐਸਟ ਆ ਸਾਰੇ ਮੇਰੇ ਵੀਰ ਸਹਿਯੋਗ ਕਰਿਓ, ਸਾਡੇ ਨੌਜਵਾਨ ਵੀਰ ਕਲੱਬ ਵਾਲੇ ਤੇ ਨਾਲ ਫੈਡਰੇਸ਼ਨ ਵਾਲੇ ਉਹ ਨਾਲ ਆ ਰਹੇ ਆ, ਤਾਂ ਸਾਰਿਆਂ ਨੂੰ ਬੇਨਤੀ ਕਰਦੇ ਆ ਵੀ ਪਲੀਜ਼ ਉਹ ਆਪਾਂ ਸਨਮਾਨ ਦੇ ਵਿੱਚ ਉਹਨਾਂ ਪਲੇਅਰਾਂ ਦੇ ਲਈ ਜਿਹੜੀ ਮਾਇਆ ਇਕੱਤਰ ਕਰਨੀ ਆ ਉਹਦੇ ਲਈ ਆਪਾਂ ਸਾਰੇ ਅੱਗੇ ਆਈਏ। ਤੁਹਾਡਾ ਸਾਰਿਆਂ ਦਾ ਸਤਿਕਾਰ ਆ, ਬਹੁਤ ਬਹੁਤ ਧੰਨਵਾਦ ਆ। ਪਲੀਜ਼ ਵੱਧ ਚੜ੍ਹ ਕੇ ਆਪਾਂ ਸਹਿਯੋਗ ਕਰਿਓ, ਆਪਾਂ ਨੂੰ ਕੋਈ ਫਰਕ ਨਹੀਂ ਪੈਣਾ, ਪਰ ਉਹ ਪਲੇਅਰ ਨੇ ਜਿਹੜੇ ਸਾਡੇ ਨੌਜਵਾਨ ਭਰਾ, ਕਿਉਂਕਿ ਜਦੋਂ ਸੱਟ ਲੱਗਦੀ ਆ ਤੇ ਫਿਰ ਬੜਾ ਔਖਾ ਹੋ ਜਾਂਦਾ। ਜੱਗਾ ਜੀ, ਇੱਕ ਤਾਂ ਮੁੰਡਾ ਮਾਲੀਏ ਵਾਲਾ ਹਨਾ, ਬਾਊ ਮਾਲੀਆ, ਦੂਜਾ ਸ਼ਾਮੀ ਖੀਰਾਂ ਵਾਲੀਆ, ਗੁਰਲਾਲ ਖੰਡੂਰ ਸਾਹਿਬ, ਗੁਰਲਾਲ ਖੰਡੂਰ ਸਾਹਿਬ, ਇੱਕ ਭੱਟੀ ਸਾਹਿਬ ਦੀ ਟੀਮ ਦਾ। ਭੱਟੀ ਸਾਹਿਬ ਤੁਹਾਡਾ ਕਿਹੜਾ ਪਲੇਅਰ ਆ ਮੁੰਡਾ?
ਸੋਨਾ ਸੋਨਾ ਭਾਲੋ ਵਾਲੀ।
ਸੋਨਾ ਭਾਲੋ ਵਾਲੀ ਆ ਨਾ ਜੇਸੀਬੀ। ਚਾਰ ਉਹ ਹੋ ਗਏ। ਤੇ ਆਪਾਂ ਪਿਛਲੇ ਸਾਲ ਵੀ ਉਦਮ ਕੀਤਾ ਸੀ, ਇਸ ਸਾਲ ਵੀ ਆਪਾਂ ਕੁਝ ਨਾ ਕੁਝ ਵੀਰੀ ਢੈਪੀ ਦੇ ਪਰਿਵਾਰ ਨੂੰ ਵੀ ਆਪਾਂ ਭੇਜਣਾ ਭਾਜੀ ਜ਼ਰੂਰ, ਕਿਉਂਕਿ ਪਿਛਲੇ ਸਾਲ ਇਸ ਫੈਡਰੇਸ਼ਨ ਨੇ ਸਾਢੇ ਅੱਠ ਲੱਖ ਦੇ ਕਰੀਬ ਜਿਹੜਾ ਵੀਰੀ ਢੈਪੀ ਪੂਰਾ ਤੇਰਾਂ ਲੱਖ ਹੋ ਗਿਆ ਹਨਾ, ਬਾਅਦ ਚ ਆਪਣੇ ਹਾਲੈਂਡ ਵਾਲੇ ਮੇਲੇ ਤੇ ਵੀ ਹੋਏ ਤੇਰਾਂ ਲੱਖ ਰੁਪਇਆ ਜਿਹੜਾ ਯੂਰਪ ਦੀ ਸੰਗਤ ਨੇ, ਤੁਸੀਂ ਵੀਰੀ ਢੈਪੀ ਵਾਲਾ ਮੁੰਡਾ ਵੇਖਿਆ ਹੋਣਾ ਸਾਰਿਆਂ ਨੇ ਸੋਸ਼ਲ ਮੀਡੀਆ ਤੇ, ਔਰ ਉਹਦੇ ਲਈ ਪਿਛਲੇ ਸਾਲ ਭੇਜਿਆ ਮੰਨੂ ਮਸਾਣੇ ਦੇ ਪਰਿਵਾਰ ਲਈ ਵੀ ਆਪਾਂ ਮਾਇਆ ਇਕੱਤਰ ਕੀਤੀ ਸੀ ਸਪੇਨ। ਸੋ ਅੱਜ ਵੀ ਆਪਾਂ ਚਾਰ ਪੰਜ ਪਲੇਅਰਾਂ ਲਈ ਪੈਸੇ ਇਕੱਠੇ ਕਰ ਰਹੇ ਹਾਂ, ਪਹਿਲਾਂ ਵੀ ਪੈਸੇ ਇਕੱਠੇ ਕੀਤੇ ਹੋਏ ਆ, ਹੁਣ ਇਹ ਨਹੀਂ ਹੋਊਗਾ ਵੀ ਪੈਸੇ ਇਕੱਠੇ ਕਰ ਰਹੇ ਹੋ, ਸਾਰੇ ਇੱਕ ਨੂੰ ਦੇ ਦੇਣੇ ਆ, ਨਹੀਂ, ਉਹ ਸਾਰਿਆਂ ਨੂੰ ਥੋੜੇ ਥੋੜੇ ਵੰਡ ਕੇ ਦਿੱਤੇ ਜਾਣਗੇ ਤਾਂ ਕਿ ਜਿਹੜਾ ਇਲਾਜ ਕਰਵਾਉਣ ਵਾਲਾ ਬੰਦਾ ਇਲਾਜ ਕਰਵਾ ਲੇ ਔਰ ਜਿਹੜੀ ਉਦਾਂ ਫਾਈਨੈਂਸ਼ੀਅਲ ਹੈਲਪ ਹੁੰਦੀ ਆ ਉਸੇ ਤਰ੍ਹਾਂ ਹੋ ਜੇ। ਸੋ ਸਾਰਿਆਂ ਨੂੰ ਬੇਨਤੀ ਆ, ਪੰਜ ਦਾ ਸੌ ਪੰਜਾਹ ਨਾਲ ਆਪਾਂ ਨੂੰ ਕੋਈ ਫਰਕ ਨਹੀਂ ਪੈਣਾ ਬਾਈ, ਪਤਾ ਨਹੀਂ ਕਿੰਨੇ ਖਾ ਜਾਂਦੇ ਆ ਖੜੇ, ਪਰ ਇੱਥੇ ਤੁਹਾਡਾ ਦਿੱਤਾ ਹੋਇਆ ਦਾਨ ਜਿਹੜਾ ਉਹ ਕਿਸੇ ਦੀ ਜ਼ਿੰਦਗੀ ਬਚਾ ਸਕਦਾ, ਕੋਈ ਪਲੇਅਰ ਦੁਬਾਰਾ ਫੇਰ ਗਰਾਊਂਡਾਂ ਦੇ ਵਿੱਚ ਆ ਸਕਦਾ। ਤੁਸੀਂ ਦਿਨ ਰਾਤ ਇੱਕ ਕਰਕੇ ਮਿਹਨਤ ਕਰਕੇ ਪੈਸਾ ਕਮਾਉਂਦੇ ਹੋ ਔਰ ਤੁਹਾਡੀ ਕਮਾਈ ਆ ਜਿਹੜੀ ਉਹ ਜ਼ਰੂਰ ਮੇਰਾ ਦਿਲ ਕਹਿੰਦਾ ਆ ਵੀ ਕਿਸੇ ਨੂੰ ਕਿਸੇ ਨੂੰ ਠੀਕ ਕਰਨ ਦੇ ਲਈ ਉਹ ਤੁਹਾਡੀ ਕਮਾਈ ਆ ਜਿਹੜੀ ਉਹ ਸਹਾਈ ਹੋਊਗੀ। ਸੋ ਤੁਹਾਡਾ ਸਤਿਕਾਰ ਆ ਸਾਰਿਆਂ ਦਾ, ਸਾਰਿਆਂ ਨੂੰ ਬੇਨਤੀ ਕਰਦੇ ਆ ਵੀ ਵੱਧ ਚੜ੍ਹ ਕੇ ਸਾਡੀ ਜਿਹੜੀ ਜਿੱਥੇ ਦੁਆਬਾ ਸਪੋਰਟਸ ਕਲੱਬ ਨਾਲ ਲੱਗੀ ਹੋਈ ਆ ਔਰ ਉੱਥੇ ਯੂਨਾਈਟਿਡ ਕਬੱਡੀ ਫੈਡਰੇਸ਼ਨ, ਸਾਡੇ ਸਾਰੇ ਰੈਫਰੀ ਭਰਾ, ਕੋਈ ਫਰਕ ਨਹੀਂ ਪੈਣਾ। ਸਾਰਿਆਂ ਨੂੰ ਬੇਨਤੀ ਕਰਦੇ ਆ ਪੰਜ ਦਸ ਸੌ ਪੰਜਾਹ ਦੇ ਨਾਲ ਕਰ ਦਿਓ ਮੇਰਾ ਭਰਾ, ਚੜ੍ਹਦੀ ਕਲਾ ਕਰਾ ਦਿਓ। ਇਹ ਮੁੰਡੇ ਤੁਹਾਡੇ ਕਰਕੇ ਹੀ ਆਉਂਦੇ ਆ। ਕਬੱਡੀ ਜਿਹੜੀ ਅੱਜ ਚੱਲਦੀ ਆ ਤਾਂ ਦਰਸ਼ਕਾਂ ਕਰਕੇ ਚੱਲਦੀ ਆ, ਜੇ ਤੁਸੀਂ ਇਕੱਠ ਕਰਦੇ ਹੋ ਤਾਂ ਫੇਰ ਇਹਨਾਂ ਗਰਾਊਂਡਾਂ ਦੇ ਵਿੱਚ ਰੌਣਕ ਲੱਗਦੀ ਆ, ਫੇਰ ਇਹ ਪਲੇਅਰ ਚੰਗਾ ਖੇਡ ਸਕਦੇ ਆ। ਤੇ ਜਦੋਂ ਗਰਾਊਂਡ ਦੇ ਆਸੇ-ਪਾਸੇ ਇਕੱਠ ਨਾ ਹੋਵੇ ਫਿਰ ਪਲੇਅਰ ਨੂੰ ਵੀ ਕੋਈ ਸਵਾਦ ਨਹੀਂ ਆਉਂਦਾ। ਤਾਂ ਇਸ ਕਰਕੇ ਇਹ ਸਾਡੇ ਨੌਜਵਾਨ ਨੇ, ਸਾਡੇ ਹੀ ਭੈਣ ਭਰਾ ਨੇ ਜਿਹੜੇ ਕਬੱਡੀ ਖੇਡਦੇ ਆ। ਸੋ ਜਦੋਂ ਕੋਈ ਸੱਟ ਫੇਟ ਵੱਜਦੀ ਆ ਤੇ ਸਾਡਾ ਵੀ ਫਰਜ਼ ਬਣਦਾ ਹੁੰਦਾ ਵੀ ਆਪਾਂ ਵੱਧ ਚੜ੍ਹ ਕੇ ਸਹਿਯੋਗ ਕਰੀਏ। ਸੋ ਗੇੜਾ ਦੇ ਰਹੇ ਨੇ ਵੀਰ, ਵੱਧ ਚੜ੍ਹ ਕੇ ਸਹਿਯੋਗ ਕਰਿਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਹਾਂ।
ਆ ਰਿਹਾ, ਪਲੀਜ਼ ਸਾਰੇ ਮਾਣ ਤਾਣ ਕਰੋ। ਆਪਾਂ ਤੁਹਾਨੂੰ ਦੱਸਾਂ ਕਿੰਨੇ ਪੈਸੇ ਹੋ ਗਏ, ਬਕਾਇਦਾ ਤੌਰ ਤੇ ਐਂਡ ਤੇ ਸਾਰਾ ਕੁਝ ਦੱਸਿਆ ਜਾਊਗਾ ਵੀ ਕਿੰਨੇ ਪੈਸੇ ਕਿਹਨੂੰ ਭੇਜੇ, ਕਿੰਨੇ ਟੋਟਲ ਹੋਏ। ਯੂਨਾਈਟਿਡ ਕਬੱਡੀ ਫੈਡਰੇਸ਼ਨ ਕੋਲੇ ਸਾਰਾ ਇਹਦਾ ਹਿਸਾਬ ਕਿਤਾਬ ਆ ਤੇ ਸਾਰੇ ਬੰਦੇ ਅਸੀਂ ਖੁਦ ਇਹਨਾਂ ਨੂੰ ਆਪਣੇ ਪੇਜਾਂ ਤੇ ਪਾਵਾਂਗੇ, ਉੱਥੋਂ ਤੁਸੀਂ ਟਿਕਟੌਕ ਤੋਂ ਵੀ ਤੁਹਾਨੂੰ ਪਤਾ ਲੱਗ ਜਾਣਾ। ਔਰ ਬੇਨਤੀ ਆ ਵੱਧ ਚੜ੍ਹ ਕੇ ਸਹਿਯੋਗ ਕਰਿਓ ਔਰ ਤਾਂ ਕਿ ਆਪਾਂ ਉਹਨਾਂ ਬੰਦਿਆਂ ਦੇ ਨਾਲ ਖੜ ਸਕੀਏ। ਮੈਂ ਪਹਿਲਾਂ ਕਿਹਾ ਤੁਸੀਂ ਦਿਨ ਰਾਤ ਕਮਾਈ ਕਰਦੇ ਹੋ ਇੱਥੇ, ਬੜੀ ਔਖੀ ਕਮਾਈ ਆ ਇੱਥੋਂ ਦੀ, ਤੇ ਪਤਾ ਨਹੀਂ ਕਿਹਦੀ ਮਿਹਨਤ ਦੀ ਕਮਾਈ ਦੇ ਨਾਲ ਪਤਾ ਨਹੀਂ ਕਿਹਨੇ ਠੀਕ ਹੋ ਜਾਣਾ। ਸੋ ਸਾਡੀ ਤੇ ਇੰਨੀ ਕੁ ਬੇਨਤੀ ਆ, ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਪਲੀਜ਼ ਵੱਧ ਚੜ੍ਹ ਕੇ ਸਹਿਯੋਗ ਕਰਿਓ ਜੀ। ਬਹੁਤ।
ਸਤਾਈ ਫਰਵਰੀ ਹੋਣੀ ਆ ਅਕਾਲਾਂ ਦੇ ਕਹਿੰਦੇ ਵੱਡੇ ਕਬੱਡੀ ਕੱਪ ਦੀ ਮੇਰੇ ਵੀਰੋ, ਜਿੱਥੇ ਦੁਨੀਆ ਦੇ ਵੱਡੇ ਮੱਲ ਭਿੜਨਗੇ, ਬਹੁਤ ਵੱਡੇ ਵੱਡੇ ਨਾਮ ਦਿੱਤੇ ਜਾਣਗੇ, ਵੱਡੇ ਵੱਡੇ ਸਨਮਾਨ ਹੋਣਗੇ ਖਿਡਾਰੀਆਂ ਦੇ, ਬੁਲਾਰਿਆਂ ਦੇ, ਤੇ rupinder Jalal ਦਾ ਕਹਿੰਦੇ ਬੁਲਟ ਮੋਟਰਸਾਈਕਲ ਦੇ ਨਾਲ ਮਾਨ ਸਨਮਾਨ ਕੀਤਾ ਜਾਵੇਗਾ। ਸਤਾਈ ਫਰਵਰੀ ਹੋਣੀ ਹੈ ਅਕਾਲਾਂ ਦੇ ਕਹਿੰਦੇ ਵੱਡੇ ਕਬੱਡੀ ਕੱਪ ਦੀ।
ਹਾਂਜੀ, ਤੁਹਾਨੂੰ rupinder Jalal ਦਾ ਉਪਰਾਲਾ ਕਿਵੇਂ ਲੱਗਿਆ ਖਿਡਾਰੀਆਂ ਦੇ ਲਈ, ਕਮੈਂਟਾਂ ਵਿੱਚ ਜ਼ਰੂਰ ਦੱਸ ਕੇ ਜਾਇਓ ਤੇ ਕਬੱਡੀ ਦੀਆਂ ਨਵੀਆਂ ਵੀਡੀਓ ਦੇਖਣ ਲਈ ਤੇ ਕਬੱਡੀ ਕੱਪਾਂ ਦੇ ਫਾਈਨਲ ਰਿਜ਼ਲਟ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ ਜੀ।